ਚੱਲ ਕਰ ਲਾ ਆਰਾਮ। ਦੇਖ ਲਾ, ਸਫਾਈ ਸਫੂਈ ਪੂਰੀ ਕਰਤੀ ਭੂਆ ਨੇ ਕਮਰੇ ਦੀ। ਬਹਿ ਜਾ।
ਹਾਂ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਆ ਦੇਖਿਓ ਭੂਆ ਕਿੰਨਾ ਸੋਚਦੀ ਆ ਆਪਣਾ, ਹਨਾ?
ਹੂੰ। ਉਹ ਯਾਰ ਤੈਨੂੰ ਮੈਂ ਸੱਚੀ ਗੱਲ ਦੱਸਾਂ, ਅੱਜ ਜਿਵੇਂ ਹੁਣ ਭੂਆ ਆਪਣੀ ਵੇਟ ਕਰੀ ਜਾਂਦੀ ਸੀ ਹਨਾ, ਉਡੀਕੀ ਜਾਂਦੀ ਸੀ ਆਪਾਂ ਨੂੰ, ਅੱਜ ਮੈਨੂੰ ਐਂ ਲੱਗਿਆ ਵੀ ਜੇ ਮੇਰਾ ਮਾਂ ਪਿਓ ਹੁੰਦਾ ਉਹ ਵੀ ਐਂ ਉਡੀਕਦਾ ਹਨਾ।
ਹਮ,
ਫਿਰ ਵੀ ਸਿਆਣੇ ਬੰਦੇ ਦੇ ਤਾਂ ਯਾਰ ਗੱਲ ਹੋਰ ਹੀ ਹੁੰਦੀ ਆ ਘਰੇ ਹਨਾ।
ਹਾਂਜੀ, ਭੂਆ ਜਮਾ ਮੰਮੀ ਵਾਂਗੂ ਕਰਦੀ ਆ।
ਉਹ ਯਾਰ ਹੁਣ ਭੂਆ ਨੂੰ ਪਤਾ ਹੈਗਾ ਹੈ ਵੀ ਮੇਰੇ ਭਰਾ ਦਾ ਵੰਸ਼ ਹੈਗਾ, ਹਾਂ ਹੈ ਆਪਣੇ 'ਚ ਹੀ ਮੋਹ ਪਿਆਰਾ ਭੂਆ ਦਾ।
ਹਮ।
ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ ਵੀ ਆਪਾਂ ਭੂਆ ਨੂੰ ਸੱਦ ਲੈਂਦੇ ਹਾਂ, ਆਪਣੀ ਅੱਧੀ ਫਿਕਰ ਖਤਮ ਹੋ ਜੂਗੀ। ਉਹੀ ਗੱਲ ਹੋਈ ਨਾ, ਵੇਖ ਲਾ ਵਿਚਾਰੀ ਪਤਾ ਨਹੀਂ ਰੋਟੀ ਪਾਣੀ ਖਾਧਾ ਕਿ ਨਹੀਂ, ਉਹ ਬੈਠੀ ਆ ਗੇਟ ਤੇ ਲੈ।
ਮੈਨੂੰ ਤਾਂ ਲੱਗਦਾ ਨਹੀਂ ਖਾਧਾ ਹੋਣਾ। ਕੋਈ ਗੱਲ ਨਹੀਂ, ਮੈਂ ਪੁੱਛੂੰਗੀ ਭੂਆ ਨੂੰ। ਉਹ ਫਿਕਰ ਬਾਹਲਾ ਕਰਦੀ ਆ, ਮਾੜੀ ਮਾੜੀ ਗੱਲ ਦੀ ਟੈਨਸ਼ਨ ਲੈ ਜਾਂਦੀ ਆ।
ਅ- ਅੱਗੇ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜਾ ਵੱਡਾ ਬੰਦਾ ਹੁੰਦਾ ਨਾ ਘਰ ਦਾ ਮੁਖੀ, ਉਹ ਜਿੰਦਾ ਹੁੰਦਾ ਘਰ ਦਾ, ਭਾਵੇਂ ਉਹ ਡੱਕਾ ਕੰਮ ਨਾ ਕਰੇ, ਫਿਰ ਵੀ ਐ ਮੂਹਰੇ ਬੈਠਾ ਗੇਟ ਦੇ, ਜ਼ਿੰਮੇਵਾਰੀ ਤਾਂ ਹੁੰਦੀ ਆ।
ਹਾਂਜੀ, ਅੱਗੇ ਤੁਸੀਂ ਤਾਂ ਵਗ ਜਾਂਦੇ ਸੀ, ਮੈਂ ਇਕੱਲੀ ਰਹਿੰਦੀ ਸੀ।
ਹੈ
ਹੁਣ ਭੂਆ ਹੁੰਦੇ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਚੱਲ ਕੋਈ ਨਹੀਂ, ਹੁਣ ਭੂਆ ਆ ਗਈ, ਆਪਾਂ ਵੀ ਪੂਰਾ ਉਹਦਾ ਮਾਣ ਇੱਜ਼ਤ ਕਰਾਂਗੇ, ਠੀਕ ਆ।
ਹਾਂਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਭੂਆ ਨੂੰ ਸਰਦੀ ਵਾਲੇ ਸੂਟ ਹੀ ਲਿਆ ਦਿਓ ਚਾਰ ਪੰਜ।
ਗੱਲ ਤਾਂ ਸਹੀ ਹੈ ਯਾਰ ਹਨਾ, ਭੂਆ ਹੋਰ ਹੀ ਪਾਈ ਫਿਰਦੀ ਆ ਗਰਮੀ ਜਿਹੀ ਵਾਲੇ ਲੀੜੇ ਜੇ।
ਹੂੰ।
ਚੱਲ ਮੈਂ ਦੇਖਦਾ ਲਿਆ ਦੂੰਗਾ ਮੈਂ ਤੇ ਇੱਥੋਂ ਸਮਾ ਦਿਆਂਗੇ ਇੱਧਰੋਂ ਭਾਬੀ ਕਹਿੰਦੋ ਹੈ।
ਹਾਂ,
ਹੋਰ ਕੀ ਆ, ਮੋਟੇ ਪਾ ਲੂਗੀ, ਠੰਡ ਆ ਯਾਰ, ਬਾਕੀ ਵੱਡਾ ਸਰੀਰ ਆ, ਜੇ ਇਹ ਬਹਿ ਗਈ ਮੁੜ ਕੇ ਗੱਲ ਹਿਸਾਬ 'ਚ ਹੀ ਨਹੀਂ ਹੋਣੀ।
ਉਹੀ ਤਾਂ ਗੱਲ ਆ, ਨਾਲੇ ਉਹ ਕੰਮ ਕਰਦੀ ਫਿਰਦੀ ਰਹਿੰਦੀ, ਠੰਡੇ ਤੱਤੇ 'ਚ ਹੱਥ ਮਾਰੀ ਜਾਂਦੀ, ਬਿਮਾਰ ਹੋ ਜੂਗੀ। ਪਹਿਲਾਂ ਮੇਰੇ ਹੀ ਸੋਚੀ ਜਾਂਦੀ ਰਹਿੰਦੀ, ਆਪਦਾ ਨਹੀਂ ਸੋਚਦੀ ਭੂਆ।
ਉਹ ਵੱਡੇ ਬੰਦੇ ਦਾ ਹੀ ਫਰਕ ਹੁੰਦਾ, ਹੁਣ ਤੂੰ ਐਂ ਹਿਸਾਬ ਲਾ ਲਾ ਆਪਣੇ ਜਵਾਕ ਹੋ ਜਾਊਗਾ, ਠੀਕ ਆ, ਆਪਾਂ ਆਪਦੇ ਬਾਰੇ ਸੋਚਣੋਂ ਹਟ ਜਾਂਗੇ, ਗਾਂਹ ਜਵਾਕਾਂ ਦਾ ਸੋਚਣ ਲੱਗ ਜਾਂਗੇ। ਆਈਂ ਹੁਣ ਭੂਆ ਆ ਗਈ, ਹੁਣ ਉਹਨੂੰ ਆਪਦੀ ਫਿਕਰ ਥੋੜਾ ਹੀ ਆ, ਹੁਣ ਉਹਨੂੰ ਆਪਣੀ ਫਿਕਰ ਆ ਵੀ ਆਪਣਾ ਚੰਗਾ ਹੋਵੇ ਸਾਰਾ ਕੁਝ।
ਹਾਂਜੀ, ਗੱਲ ਤਾਂ ਤੁਹਾਡੀ ਸਹੀ ਆ, ਤੁਸੀਂ ਸਹੀ ਕਹਿੰਦੇ ਆ। ਦੇਖੀ ਜਵਾਕ ਦੀ ਕੋਈ ਹਜੇ ਬਾਈ ਨਹੀਂ ਢਾਈ ਆ, ਪਹਿਲੇ ਸਵਾਟਰ ਜਿਹਾ ਬੁਣਨ ਲੱਗ ਗਈ ਜਵਾਕ ਵਾਸਤੇ।
ਉਹ ਇਹ ਤਾਂ ਪਿਆਰ ਹੁੰਦਾ ਵੱਡਿਆਂ ਦਾ ਹੈ। ਹੁਣ ਉਹਨੂੰ ਪਤਾ ਵੀ ਜਦੋਂ ਹੁਣ ਜਵਾਕ ਹੋਊਗਾ ਉਹਨੂੰ ਨਵੇਂ ਕੱਪੜਿਆਂ ਥੋੜਾ ਹੀ ਲਪੇਟਾਂਗੇ, ਉੱਥੋਂ ਬਾਜ਼ਾਰ ਚੋਂ ਲੈ ਕੇ ਆਪਦੇ ਘਰ ਦੇ ਕੱਪੜੇ ਲੈ ਕੇ ਚੱਲਾਂਗੇ, ਉਹਨਾਂ 'ਚ ਲਪੇਟਾਂਗੇ, ਬਾਕੀ ਠੰਡ ਆ ਹੁਣ ਹੈਂ।
ਹਾਂਜੀ,
ਚੱਲ ਕੋਈ ਨਹੀਂ, ਤੂੰ ਐਂ ਕਰ, ਜਿਹੜੀ ਦਵਾਈ ਬੂਟੀ ਦੱਸੀ ਆ ਉਹਨੇ ਉਹ ਲੈ ਲਾ, ਮੈਂ ਪਾਣੀ ਤਾਂ ਨਹੀਂ ਲਿਆ ਕੇ ਦੇਣਾ, ਨਾਲੇ ਚਾਹ ਕਰਦਾ ਘੁੱਟ, ਨਾਲੇ ਭੂਆ ਨੂੰ ਪਿਆਉਣਾ। ਐ ਨਹੀਂ ਪਤਾ, ਮੈਨੂੰ ਪਤਾ ਉਹਨੇ ਖਾਧਾ ਨਹੀਂ ਹੋਣਾ ਕੁਛ।
ਉਹ ਤਾਂ ਕੋਈ ਗੱਲ ਨਹੀਂ, ਮੈਂ ਲੈ ਲੈਣੀ ਦਵਾਈ ਬੂਟੀ। ਨਾਲੇ ਫੁੱਫੜ ਦਾ ਤਾਂ ਪੁੱਛ ਲਓ ਕਿੱਥੇ ਆ ਕਿੱਥੇ ਨਹੀਂ।
ਚੱਲ ਕੋਈ ਨਹੀਂ, ਫੁੱਫੜ ਨਾਲ ਤਾਂ ਮੈਂ ਕਰਦਾ ਗੱਲ ਬਾਅਦ ਚ, ਕੇਰਾਂ ਸੋਡਾ ਤਾਂ ਦੇਖਾਂ ਕੰਮ ਧੰਦਾ ਕੀ ਆ ਹੈ।
ਆਹੋ, ਕਰ ਲਿਓ। ਚੰਗਾ।
ਆਹੋ ਕਰ ਲਾ ਆਰਾਮ, ਚੱਲ ਤੂੰ।
ਮੇਰੀ ਗੱਲ ਸੁਣੋ, ਤੁਸੀਂ ਭੂਆ ਕੋਲ ਹੀ ਵਗ ਜਾਓ, ਮੈਂ ਤਾਂ ਦਵਾਈ ਬੂਟੀ ਆਪੇ ਲੈ ਲੂੰਗੀ ਚੱਕ ਕੇ ਪਾਣੀ ਆਪਦਾ।
ਚੰਗਾ।
ਓਏ ਮੇਰਾ ਪੁੱਤ, ਮੇਰੀ ਗੱਲ ਸੁਣ ਲੈ, ਠੀਕ ਹੈ? ਪਿੰਡ ਦੇ ਵਿੱਚ ਜਿਹੜੇ ਵੀ ਬੰਦੇ ਤੜਫੜ ਕਰਨਗੇ ਨਾ ਤੇ ਆਪਾਂ ਚੱਕ ਦਾਂਗੇ, ਡਰਨਾ ਨਹੀਂ, ਠੀਕ ਆ? ਪਿਓ ਵਰਗਾ ਬਣਨਾ ਤੂੰ। ਲੈ ਮਹਾਰਾਣੀ ਆ ਗਈ ਪੁੱਤ, ਕਹਿ ਦੇ ਉਹਨੂੰ ਆ ਗਈ ਮਹਾਰਾਣੀ।
ਮੇਰੀ ਗੱਲ ਸੁਣੋ, ਤੁਸੀਂ ਮੰਮੀ ਨੂੰ ਦੱਸਿਆ ਕਾਹਤੋਂ ਨਹੀਂ ਹੈਗਾ ਵੀ ਮੈਂ ਤੁਹਾਡੇ ਤੋਂ ਪੁੱਛ ਕੇ ਮੰਮੀ ਕੋਲ ਗਈ ਆ?
ਮੈਂ ਠੇਕਾ ਲਿਆ ਤੇਰੀ ਹਰ ਇੱਕ ਗੱਲ ਜਾ ਕੇ ਕਦੇ ਮੰਮੀ ਨੂੰ ਦੱਸਾਂ, ਕਦੇ ਮਨਿੰਦਰ ਨੂੰ ਦੱਸਾਂ? ਮੇਰੇ ਕੋਲ ਨਾ ਇੰਨਾ ਟਾਈਮ ਨਹੀਂ ਹੈਗਾ, ਸਮਝ ਗਈ?
ਫਿਰ ਇਹਦੇ 'ਚ ਮੈਂ ਗਲਤ ਵੀ ਕੀ- ਕੀ ਕਰਤਾ ਵੀ ਜੇ ਮੈਂ ਆਪਣੇ ਪੇਕੇ ਘਰੇ ਚਲੇ ਵੀ ਗਈ?
ਤੇ ਫਿਰ ਤੈਨੂੰ ਕਿਹਾ ਕਿਹਨੇ ਆ ਵੀ ਤੂੰ ਗਲਤ ਕੀਤਾ ਕੁਛ? ਜਾਇਆ ਹੀ ਬਸ, ਠੀਕ ਹੈ। ਪਰ ਤੂੰ ਗਲਤ ਪਤਾ ਕੀ ਕੀਤਾ? ਤੂੰ ਮੈਨੂੰ ਦੋ ਘੰਟੇ ਦਾ ਕਹਿ ਕੇ ਗਈ ਸੀ, ਤੂੰ ਲਾ ਕੇ ਇੱਕ ਦਿਨ ਆਈ ਹੈ। ਕੀ ਗੱਲ, ਤੇਰੇ ਕੋਈ ਦਿਮਾਗ ਦੇ ਵਿੱਚ ਫਰਕ ਹੈ? ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ ਜਾਂ ਮੈਂ ਕੋਈ ਹੋਰ ਭਾਸ਼ਾ ਦੇ ਵਿੱਚ ਤੈਨੂੰ ਕਿਹਾ ਸੀ ਵੀ ਸਿਰਫ ਦੋ ਘੰਟੇ?
ਫਿਰ ਕੀ ਹੈ, ਆਪਣੇ ਘਰੇ ਹੀ ਗਈ ਸੀ, ਜੇ ਇੱਕ ਰਾਤ ਲਾ ਕੇ ਵੀ ਆ ਗਈ ਫਿਰ ਕਿੱਡੀ ਕੁ ਗੱਲ ਹੈ?
ਦੱਸਣਾ ਕਿਹਨੇ ਸੀਗਾ? ਫੋਨ ਕਿਉਂ ਨਹੀਂ ਕੀਤਾ? ਅਗਲੇ ਦਿਨ ਫੋਨ ਕਰਕੇ ਕਹਿੰਨੀ ਆ ਮੈਨੂੰ ਵੀਹ ਹਜ਼ਾਰ ਚਾਹੀਦਾ। ਤੈਨੂੰ ਲੱਗਦਾ ਵੀ ਮੈਂ ਤਾਂ ਫਿਰ ਮੈਂ ਕਿਉਂ ਦਊਂਗਾ ਜਦੋਂ ਤੂੰ ਮੈਨੂੰ ਦੱਸਦੀ ਨਹੀਂ, ਪੁੱਛਦੀ ਨਹੀਂ ਕੁਛ ਹੈ?
ਫਿਰ ਤੁਸੀਂ ਕਿਹੜਾ ਪਾਤੇ? ਹਮ, ਜੇ ਨਾ ਹੋਵੇ ਨਾ ਤਾਂ ਮੇਰੇ ਨਾਲ ਚੱਲੋ, ਮੇਰੀ ਮਾਂ ਦਾ ਹਾਲ ਚਾਲ ਪੁੱਛੋ। ਇਹ ਨਹੀਂ ਹੈਗਾ ਵੀ ਸਿੱਧਾ ਐ ਕਹਿ ਦੋ ਵੀ ਪੈਂਤੀ ਲੱਖ ਲੈ ਲਾ ਤੇ ਤਲਾਕ ਲੈ ਲਾ, ਇਹ ਕੀ ਗੱਲ ਬਣੀ?
ਪੁੱਤ ਤੂੰ ਐਂ ਕਰ, ਛੇੜ ਤੇਰੀ ਦੂਜੀ ਮੰਮੀ ਨੂੰ ਤਾਂ ਮੈਂ ਦੱਸਦਾ ਕਿਵੇਂ ਗੱਲ ਕਰਦੇ ਹੁੰਦੇ ਆ। ਮੇਰੀ ਗੱਲ ਸੁਣ ਲੈ, ਪੈਂਤੀ ਲੱਖ ਨਾ ਮੈਂ ਨਹੀਂ ਆਫਰ ਕੀਤਾ ਸੀ, ਤੇਰੀ ਮਾਂ ਨੇ ਮੰਗਿਆ ਸੀ। ਤੇ ਤੇਰੀ ਮਾਂ ਅੱਜ ਬਿਮਾਰ ਹੈ, ਉਹਨੂੰ ਪੈਸੇ ਦੀ ਲੋੜ ਹੈ, ਤਾਂ ਕਰਕੇ ਅੱਜ ਮੈਂ ਤੁਹਾਨੂੰ ਆਫਰ ਕੀਤਾ ਵੀ ਪੈਂਤੀ ਲੱਖ ਲੈ ਲਓ, ਤੂੰ ਆਪਦੀ ਮਾਂ ਨੂੰ ਠੀਕ ਕਰ ਲੈ, ਬਹੁਤ ਬਹੁਤ ਪੈਸਾ ਹੋ ਜੂ ਤੁਹਾਡੇ ਕੋਲੇ।
ਫਿਰ ਮੇਰੀ ਮਾਂ ਨੇ ਤਾਂ ਮੇਰੇ ਬਾਰੇ ਹੀ ਸੋਚਿਆ ਸੀ, ਪਰ ਤੁਹਾਨੂੰ ਇਹ ਗੱਲ ਕਰਦੇ ਨਾ ਤੁਸੀਂ ਚੰਗੇ ਨਹੀਂ ਲੱਗਦੇ ਹੈਗੇ, ਠੀਕ ਹੈ?
ਮੇਰੀ ਗੱਲ ਸੁਣ ਲੈ, ਮੈਂ ਮੈਨੂੰ ਬਾਹਲਾ ਪਤਾ ਨਹੀਂਗਾ, ਜੇ ਮੈਂ ਕਰਤਾ ਫੋਨ ਵੀ ਸਕਦਾ ਸੀਗਾ ਮੈਡਮ ਕੋਲੇ, ਠੀਕ ਹੈ, ਵੀ ਉਹ ਦੇਖ ਲਓ ਜੀ ਮੈਨੂੰ ਦੋ ਘੰਟਿਆਂ ਦਾ ਕਹਿ ਕੇ ਗਈ ਆ, ਮੇਰੇ ਤੋਂ ਬਿਨਾਂ ਪੁੱਛੇ ਉੱਥੇ ਚਲੀ ਗਈ। ਜੇ ਹੁਣ ਕੋਈ ਵੀ ਗੱਲਬਾਤ ਹੁੰਦੀ ਆ ਉਹਦਾ ਵਿੱਚ ਜ਼ਿੰਮੇਵਾਰ ਮੈਂ ਨਹੀਂ ਹੈ, ਬੁਲਬੁਲ ਹੀ ਹੋਊਗੀ।
ਆ ਡਰਾਵੇ ਜੇ ਨਾ ਕਿਸੇ ਹੋਰ ਨੂੰ ਦਿਆ ਕਰੋ, ਮੈਨੂੰ ਨਾ ਦਿਆ ਕਰੋ, ਠੀਕ ਹੈ?
ਡਰਾਵੇ ਨਹੀਂ, ਮੈਂ ਤੇਰੀ ਸਿਰਫ ਦਿਮਾਗ ਦੀ ਗੱਲ ਕਰ ਰਿਹਾ ਵੀ ਤੇਰਾ ਦਿਮਾਗ ਖੋ ਰਿਹਾ ਵੀ ਇਸ ਤਰ੍ਹਾਂ ਆਹ ਚੀਜ਼ ਚੱਲਣੀ ਨਹੀਂ ਹੈਗੀ।
ਹਮ।
ਸਾਰੇ ਘਰ ਦੇ ਕੰਮ ਆਹ ਦੇਖ ਲੈ ਕਿਵੇਂ ਗੋਹਾ ਕੂੜਾ ਕੌਣ ਕਰੂਗਾ?
ਮੈਂ ਹੁਣੀ ਤਾਂ ਆਈ ਆਂ ਤੇ ਲੱਗਦਾ ਆਉਂਦੇ ਸਾਰੇ ਵੀ ਮੈਂ ਕੰਮ ਕਰ ਕਰਨ ਲੱਗ ਜਾ।
ਤੇ ਫਿਰ ਹੋਰ ਤੂੰ ਐਂ ਦੇਖ, ਉਹ ਤਾਂ ਦੁੱਧ ਦਾ ਗਲਾਸ ਭਰ ਲੈਣੀ ਆ ਨਾਲ ਦੀ ਨਾਲ, ਤੇ ਫਿਰ ਕੰਮ ਕਰੇਂਗੇ ਨਹੀਂ?
ਮੈਂ ਕੱਲੀ ਜਾਣੀ ਨਹੀਂ ਪੀਂਦੀ ਦੁੱਧ, ਸਾਰੇ ਘਰ ਦੇ ਪੀਂਦੇ ਨੇ, ਤੇ ਉਹ ਮੱਝਾਂ ਦਾ ਕੰਮ ਕੱਲੀ ਮੈਂ ਕਰਦੀ ਆ।
ਹਾਂ, ਮੇਰੀ ਗੱਲ ਸੁਣ ਲੈ ਜੇ ਫਿਰ ਹੋਰ ਕੌਣ ਕਰੂਗਾ?
ਵਟਾਉਂਦਾ ਕੋਈ ਹੱਥ ਮੇਰਾ?
ਪ੍ਰੀਤ ਸੀਗੀ, ਪ੍ਰੀਤ
ਮਨਿੰਦਰ ਉਹ ਤੋਂ ਕਾਹਤੋਂ ਨਹੀਂ ਕੰਮ ਕਰਾਉਂਦੇ?
ਉਹ ਬੱਚੇ
ਜਵਾਕ ਸਾਂਭਣ ਨੂੰ, ਅੱਛਾ ਜਵਾਕ ਸਾਂਭਣ ਨੂੰ ਪੂਰਾ ਦਿਨ ਲੱਗ ਜਾਂਦਾ ਹੈ।
ਤੇ ਹੋਰ ਹੁਣ
ਐਡੇ ਦਸ ਕਿਹੜੇ ਜਵਾਕ ਆ ਗਏ।
ਪਹਿਲੀ ਗੱਲ ਤਾਂ ਜਿਹੜਾ ਆਪਣਾ ਜਵਾਕ ਹੈ, ਠੀਕ ਹੈ, ਇਹਦੀ ਪਰਵਰਿਸ਼ ਚੰਗੀ ਹੋਣੀ ਚਾਹੀਦੀ ਹੈ। ਇਹ ਗੱਲ ਮੈਂ ਮਨਿੰਦਰ ਨੂੰ ਸਿਖਾਈ ਹੈ, ਕਿਉਂ ਤਾਂ ਕਰਕੇ ਉਹਨੂੰ ਟਾਈਮ ਲੱਗਦਾ ਜਵਾਕ ਨੂੰ ਸਾਂਭਣ ਤੇ, ਕੱਲੀ ਕੱਲੀ ਚੀਜ਼ ਸਿਖਾਉਂਦੀ ਹੈ। ਤੇ ਤੂੰ ਤੂੰ ਕੀ ਬੋਲੇਂਗੀ? ਤੂੰ ਤਾਂ ਆਪਦੀ ਕੁੜੀ ਦਾ ਖਿਆਲ ਨਹੀਂ ਰੱਖ ਸਕਦੀ ਸੀ, ਤੂੰ ਮੇਰੇ ਪੁੱਤ ਨੂੰ ਸਾਂਭ ਲੇਂਗੀ? ਮੈਥੋਂ ਮੈਨੂੰ ਤੇਥੋਂ ਇਹ ਉਮੀਦ ਨਹੀਂ ਹੈਗੀ।
ਕੋਈ ਗੱਲ ਨਹੀਂ, ਜਵਾਕਾਂ ਦਾ ਧਿਆਨ ਮੈਂ ਰੱਖ ਲਾਂਗੀ, ਡੰਗਰਾਂ ਪਸ਼ੂ ਦਾ ਕੰਮ ਉਹ ਕਰਿਆ ਕਰੇ।
ਹੂੰ। ਹੁਣ ਤਾਂ ਜਿਹੜਾ ਕੰਮ ਤੇਰੇ ਹਿੱਸੇ ਆ ਗਿਆ ਤੈਨੂੰ ਕਰਨਾ ਪਊਗਾ, ਤੇ ਮੇਰੇ ਨਾਲ ਜ਼ਬਾਨ ਨਾ ਲੜਾ, ਇਹ ਨਾ ਹੋਵੇ ਕਿ ਮੇਰਾ ਦਿਮਾਗ ਖਰਾਬ ਹੋ ਜਾਏ। ਤੈਨੂੰ ਵੀ ਪਤਾ ਕਿ ਜਦੋਂ ਮੇਰਾ ਦਿਮਾਗ ਖਰਾਬ ਹੋ ਜਾਂਦਾ ਨਾ ਤੇ ਫਿਰ ਮੈਂ ਕਿਵੇਂ ਕਰਦਾ।
ਲੱਗੀ ਸਮਝ? ਜਿਹੜਾ ਕੰਮ ਪਿਆ ਨਾ ਸਾਰਾ ਕਰ ਦੇ ਤੇ ਮੈਨੂੰ ਮੱਤਾਂ ਨਾ ਦੇ। ਹਾਂ, ਪੈਂਤੀ ਲੱਖ ਮੇਰੇ ਕੋਲੇ ਹਜੇ ਵੀ ਤਿਆਰ ਆ। ਜੇ ਕਿਤੇ ਤੇਰਾ ਮਨ ਬਣਿਆ ਨਾ ਮੈਨੂੰ ਤਲਾਕ ਦੇਣ ਦਾ, ਤਾਂ ਕਦੋਂ ਮਰਜੀ ਆ ਕੰਮ ਤੋਂ ਵੀ ਖਹਿੜਾ ਛੁੱਟ ਜੂਗਾ ਤੇ ਤੂੰ ਤਲਾਕ ਵਾਲੇ ਪੇਪਰਾਂ ਤੇ ਸਾਈਨ ਕਰ ਦੇ।
ਮੈਡਮ ਦਾ ਨੰਬਰ ਮੇਰੇ ਕੋਲ ਵੀ ਹੈ ਤੇ ਮੈਂ ਉਹਨਾਂ ਨੂੰ ਸ਼ਿਕਾਇਤ ਵੀ ਲਾ ਸਕਦੀ ਹਾਂ ਵੀ ਘਰ ਦੇ ਸਾਰੇ ਕੰਮ ਮੇਥੋਂ ਕਰਾਉਂਦੇ ਨੇ ਤੇ ਮੁੜ ਕੇ ਕਹਿੰਦੇ ਨੇ ਪੈਂਤੀ ਲੱਖ ਦੇ ਕੇ ਤੇਥੋਂ ਖਹਿੜਾ ਛੁਡਾਉਣੇ।
ਹੂੰ ਹਾਂ, ਫਿਰ ਲਾ ਦੇ ਫਿਰ, ਤੈਨੂੰ ਰੋਕਿਆ ਕਿਹਨੇ ਐ? ਜੇ ਤੂੰ ਇਸ ਘਰ ਦੇ ਵਿੱਚ ਰਹਿਣਾ ਨਾ, ਤਾਂ ਤੂੰ ਇਹ ਸ਼ਿਕਾਇਤ ਲਾਉਣ ਬਾਰੇ ਕਦੇ ਸੋਚੇਂਗੀ ਵੀ ਨਹੀਂ। ਲੱਗੀ ਸਮਝ? ਮੈਨੂੰ ਬੇਵਕੂਫ ਤੂੰ ਬਹੁਤ ਬਣਾ ਲਿਆ, ਹੁਣ ਨਹੀਂ ਬਣੂਗਾ।
ਦੇਖ ਲਾ ਕਰਤਾ ਕੀ ਹੈ, ਹਮ, ਆਕੜੀ ਬਾਹਲੀ ਹੈ ਇਹਦੇ ਚ ਤਾਂ। ਕੋਈ ਗੱਲ ਨਹੀਂ ਪੁੱਤਰਾ, ਆਕੜ ਤਾਂ ਥੋੜੇ ਟਾਈਮ ਦੀ ਹੈ, ਅੱਗੇ ਅੱਗੇ ਦੇਖੀ ਬਣਦਾ ਕੀ ਹੈ ਤੁਹਾਡਾ।
ਹਰਪ੍ਰੀਤ,
ਹਾਂਜੀ ਭੂਆ।
ਤੂੰ ਕਿੱਧਰ ਜਾਨੀ ਐ ਫਟਾਫਟ ਚੱਕਵੇਂ ਪੈਰੀ?
ਓਹੋ ਭੂਆ, ਉਹ ਨਾ ਮੈਨੂੰ ਕਾਲੇ ਨੇ ਫੋਨ ਕੀਤਾ ਸੀਗਾ, ਬਾਹਰ ਕਿਸੇ ਨੂੰ ਭੇਜਿਆ, ਕੋਈ ਸਮਾਨ ਫੜਾਇਆ ਹੋਊਗਾ ਉਹਨੂੰ, ਉਹ ਫੜਨ ਜਾਨੀ ਆ ਮੈਂ ਤਾਂ।
ਮੇਰੀ ਗੱਲ ਸੁਣ, ਇਹੋ ਜਿਹਾ ਕੀ ਸਮਾਨ ਹੈ? ਉਹਨੇ ਭਾਰੀ ਚੀਜ਼ ਚੱਕ ਲਈ।
ਓਹੋ ਭੂਆ, ਉਹ ਤਾਂ ਉਹਨਾਂ ਨੂੰ ਆਪ ਨੂੰ ਵੀ ਪਤਾ, ਭਾਰੀ ਚੀਜ਼ ਥੋੜੀ ਫੜਾਉਣਗੇ, ਤੁਹਾਨੂੰ ਪਤਾ ਤਾਂ ਹੈਗਾ।
ਦੇਖ ਲੈ, ਨਹੀਂ ਜੇ ਭਾਰੀ ਚੀਜ਼ ਹੋਏਗੀ ਤਾਂ ਮੈਂ ਵਗ ਜੂੰਗੀ।
ਕੋਈ ਗੱਲ ਨਹੀਂ, ਮੈਂ ਫੜ ਲਿਆਨੀ ਆ।
ਜੇ ਚੰਗਾ ਜੇ ਫੜ ਲਿਆ, ਹੌਲਾ ਹੋਇਆ ਤਾਂ ਚੱਕ ਹੀ ਲਈ ਸਮਾਨ।
ਨਾਲੇ ਇੱਥੇ ਹੀ ਜਾਣਾ ਆਪਣੇ ਗੇਟ 'ਚ।
ਚੱਲ ਚੰਗਾ ਜਾ।
ਚੰਗਾ।
ਆ ਲਓ ਜੀ, ਵੀਰਪਾਲ ਦੀਦੀ ਨੇ ਤੁਹਾਡੇ ਸੂਟ ਭੇਜੇ।
ਲਿਆਓ ਜੀ, ਅੱਜ ਚਾਹ ਪਾਣੀ ਸੇਵਾ।
ਬਸ ਬਸ ਵੀਰੇ, ਚਾਹ ਤਾਂ ਨਹੀਂ, ਬਸ ਵੀਰੇ, ਚਾਹ ਤਾਂ ਤੁਸੀਂ, ਮੈਂ ਕੱਪੜੇ ਫੜਾਉਣੇ ਸੀਗੇ ਬਸ।
ਚਾਹ ਤਾਂ ਪੀ ਜਾਂਦੇ। ਠੀਕ ਹੈ ਜੀ।
ਠੀਕ ਹੈ ਜੀ।
ਪਤਾ ਨਹੀਂ ਕੀ ਕਰੀ ਜਾਂਦੇ, ਕਿਹਦੇ ਨਾਲ ਗੱਲਾਂ ਜਿਹੀਆਂ ਮਾਰੀ ਜਾਂਦੇ ਉੱਥੇ। ਐ ਨਹੀਂ ਵੀ ਉਹਦੀ ਮੁੜਿਆ ਮਾਂ ਮੈਂ। ਕੀ ਹੈ ਕੁੜੇ, ਕੀ ਚੱਕੀ ਆਉਣੀ ਹੈ?
ਸੂਟ ਨੇ ਭੂਆ ਇਹਦੇ ਵਿੱਚ ਤਾਂ।
ਸੂਟ?
ਹਾਂ।
ਸੂਟ ਕਿਹਨੇ ਮੰਗਾਏ ਤੇ ਕਿਹਦੀ ਖਾਤਰ ਲਿਆਂਦੇ ਨੇਗੇ? ਜ- ਲੈ ਨਹੀਂ, ਮੈਨੂੰ ਐ ਦੱਸ, ਸੋਨੂੰ ਸੋਨੂੰ ਕਿਹਾ ਕਿਹਨੇ ਹੈਗਾ ਵੀ ਸੂਟ ਲਿਆਉਣੇ ਨੇ?
ਤੁਹਾਡੇ ਵਾਸਤੇ। ਹੂੰ।
ਜਦੋਂ ਟਾਈਮ ਆਉਂਦਾ ਮੈਂ ਆਪੀ ਕਹਿ ਦਿੰਦੀ ਭਾਈ ਸੂਟ ਲਿਆਓ।
ਅੱਛਾ ਭੂਆ, ਤੁਸੀਂ ਕਹਿੰਦੇ ਅੱਛਾ ਅਸੀਂ ਫੇਰ ਲਿਆ ਕੇ ਦਿੰਦੇ, ਅਸੀਂ ਆਪ ਤੋਂ ਲਿਆ ਕੇ ਨਹੀਂ ਦੇ ਸਕਦੇ ਤੁਹਾਨੂੰ ਸੂਟ? ਨਾਲੇ ਸੂਟ ਦੇਖੋ ਤੁਹਾਨੂੰ ਕਿਵੇਂ ਲੱਗੇ।
ਨਹੀਂ ਲੱਗੇ ਤਾਂ ਕਮਲੀਏ, ਮੂਹਰੇ ਟਾਈਮ ਆਉਂਦਾ ਸੀ ਮੈਂ ਉਦੋਂ ਆਪੀ ਮੰਗ ਮੈਂ ਸੂਟ ਲੈ ਜਾਂਦੀ।
ਲੈ ਭੂਆ, ਉਦੋਂ ਵੀ ਦਵਾਂਗੇ ਤੁਹਾਨੂੰ। ਆਹ ਦੇਖ ਸੂਟ ਵੇਖ ਹੁਣ ਤੂੰ।
ਸੂਟ ਤਾਂ ਬਥੇਰੇ ਸੋਹਣੇ ਨੇ।
ਸੋਹਣੇ ਆ?
ਸੋਹਣੇ ਨੇ ਸੂਟ ਤਾਂ, ਪਰ ਇੱਕ ਗੱਲ ਦੱਸਾਂ ਹਰਪ੍ਰੀਤ?
ਹਾਂਜੀ।
ਮੈਂ ਤਾਂ ਜਾਣੂ ਦੀ ਭੁੱਲੇ ਗਈ ਸੀ ਵੀ ਧੀਆਂ ਨੂੰ ਪੇਕਿਆਂ ਤੋਂ ਵੀ ਕੱਪੜਾ ਲੀੜਾ ਆਉਂਦਾ ਹੁੰਦਾ। ਸੱਚੀ ਦੱਸਾਂ ਨਾ, ਜਿੱਦੇ ਦੀ ਮੇਰੀ ਭਰਜਾਈ ਇਸ ਦੁਨੀਆ ਤੋਂ ਗਈ ਹੈ, ਬਸ ਮੈਂ ਤਾਂ ਆਪਦੇ ਕੱਫਣ ਦੀ ਵੀ ਆਸ ਛੱਡਤੀ ਤੀ ਵੀ ਮੇਰੇ ਪੇਕਿਆਂ ਤੋਂ ਆਊਗਾ।
ਭੂਆ, ਤੂੰ ਸਾਡੇ ਹੁੰਦੇ ਇਹੋ ਜਿਹੇ ਕਿਉਂ ਗੱਲਾਂ ਕਰੀ ਜਾਂਦੀ ਆ?
ਭੂਆ, ਕੀ ਹੋ ਗਿਆ?
ਕੁਛ ਨਹੀਂ ਪਤਾ, ਤੇਰੀ ਸੱਸ ਦਿੰਦੀ ਹੁੰਦੀ ਮੈਨੂੰ ਕੱਪੜੇ, ਜਿਹੋ ਜਿਹਾ ਸੂਟ ਆਪਦਾ ਲਿਆਉਂਦੀ ਹੁੰਦੀ ਉਹੋ ਜਿਹਾ ਮੇਰਾ ਲੈ ਕੇ ਆਉਂਦੀ। ਡੁੱਬ ਜਾਣੀ ਨੇ ਕਦੇ ਫਰਕ ਨਹੀਂ ਕਰਿਆ ਤੀ, ਐ ਰਹਿੰਦੀ ਮੇਰੇ ਨਾਲ ਜਿਵੇਂ ਸਕੀਆਂ ਭੈਣਾਂ ਰਹਿੰਦੀਆਂ ਹੁੰਦੀਆਂ।
ਭੂਆ, ਐਵੇਂ ਮਨ ਨਾ ਖਰਾਬ ਕਰ। ਹੁਣ ਤੈਨੂੰ ਦੇਖ ਕੇ ਦੇਖ ਕੇ ਮੇਰਾ ਵੀ ਜੀ ਹੋਰ ਉਂਝੇ ਹੁੰਦਾ। ਤੈਨੂੰ ਵੀ ਪਤਾ, ਮੈਨੂੰ ਵੀ ਕਦੇ ਮੰਮੀ ਦਾ ਪਿਆਰ ਨਹੀਂ ਮਿਲਿਆ। ਮੈਂ ਤਾਂ ਹਜੇ ਦੇਖੀ ਵੀ ਨਹੀਂ ਸੀ ਮੇਰੀ ਸੱਸ ਕਿਹੋ ਜਿਹੀ ਸੀਗੀ।
ਕਦੇ ਮੇਰੇ ਨਾਲ ਤਾਂ ਨਣਦ ਭਰਜਾਈ ਵਾਲਾ ਰਿਸ਼ਤਾ ਰੱਖਿਆ ਹੀ ਨਹੀਂ ਸੀ, ਭੈਣਾਂ ਭੈਣਾਂ ਵਾਂਗੂ ਰਹਿੰਦੀ। ਮੈਨੂੰ ਕਹਿੰਦੀ ਹਫ਼ਤੇ ਬਾਅਦ ਗੇੜਾ ਮਾਰਿਆ ਕਰ, ਜੇ ਕਦੇ ਮੈਥੋਂ ਨਾ ਆਇਆ ਜਾਂਦਾ ਤਾਂ ਮੇਰੇ ਕੋਲ ਵੱਜਦੀ ਉਹਦੀ। ਕਹਿੰਦੀ ਇੰਨੇ ਦਿਨ ਹੋ ਗਏ ਮਿਲੀਆਂ ਨੂੰ, ਗੱਲਾਂ ਕਰੀਆਂ ਨੂੰ, ਬੜਾ ਚਿਰ ਬੈਠਦੀ ਆ। ਫਿਰ ਚਾਹ ਪਾਣੀ ਦਾ ਨਹੀਂ ਸੀ ਵੀ ਚਾਹ ਪਾਣੀ ਕਰਕੇ ਪੀ ਲਈ, ਬਸ ਗੱਲਾਂ ਹੀ ਪੈ ਜਾਂਦੀਆਂ, ਦੁਪਹਿਰ ਢਲ ਜਾਂਦੀ। ਜਦੋਂ ਐ ਹੁੰਦਾ ਵੀ ਹੁਣ ਤਾਂ ਜਾਣ ਦਾ ਟਾਈਮ ਹੋ ਗਿਆ ਨਾ, ਬਸ ਫੇਰ ਉੱਠ ਕੇ ਚਾਹ ਪਾਣੀ ਬਣਾਉਂਦੇ। ਪਤਾ ਹੀ ਨਹੀਂ ਸੀ ਵੀ ਐਂ ਵਗ ਜੂਗੀ ਵਿਚਾਲੇ।
ਭੂਆ, ਤੂੰ ਇਹਨਾਂ ਬਾਰੇ ਸੋਚ, ਇਹ ਕਿਵੇਂ ਰਹੇ ਹੋਣਗੇ ਬਿਨਾਂ ਮਾਂ ਤੋਂ, ਬਿਨਾਂ ਪਿਓ ਤੋਂ।
ਉਹੀ ਤਾਂ ਮੈਂ ਕਹਿੰਦੀ ਆ ਪੁੱਤ ਵੀ ਚੱਲ ਚਾਹੇ ਜਿਵੇਂ ਵੀ ਰੋਲ ਖੋਲ ਕੇ ਪਲ ਗਿਆ, ਵੱਡਾ ਹੋ ਗਿਆ, ਉਹਨੇ ਤਾਂ ਨਹੀਂ ਕਦੇ ਮੋੜਾ ਪਾਉਣਾ ਚੰਦਰੀ ਨੇ। ਐ ਤਾਂ ਨਹੀਂ ਦੇਖਣਾ ਵੀ ਮੇਰੇ ਘਰੇ ਤਾਂ ਰੰਗ ਲੱਗਣ ਜਾ ਰਹੇ ਨੇ, ਸਭ ਕੁਝ ਹੋ ਗਿਆ, ਉਸੇ ਦੀ ਕਮੀ ਆ ਕੱਲੀ ਦੀ, ਹੋਰ ਕੀ ਤੋੜ ਹੈ।
ਭੂਆ, ਮੰਮੀ ਨੇ ਕੁਝ ਨਹੀਂ ਵੇਖਣਾ, ਕੁਛ ਮਰਜ਼ੀ ਹੋ ਜੇ। ਇਹ ਕਹਿੰਦੇ ਆ ਨਾ ਸ਼ਿੰਦਰਪਾਲ ਨਾਲ ਬਦਲਾ ਲੈਣਾ, ਮੰਮੀ ਨੇ ਤਾਂ ਉਹ ਵੀ ਨਹੀਂ ਵੇਖਣਾ ਵੀ ਹਾਂ ਉਹਦੇ ਪੁੱਤ ਨੇ ਉਹਦੇ ਨਾਲ ਬਦਲਾ ਲਿਆ।
ਦੇਖਣਾ ਤਾਂ ਨਹੀਂ, ਪਰ ਉਹਦੀ ਰੂਹ ਨੂੰ ਤਾਂ ਸ਼ਾਂਤੀ ਮਿਲੂਗੀ ਨਾ, ਕਿਤੇ ਨਾ ਕਿਤੇ ਤਾਂ ਉੱਪਰ ਬੈਠੀ ਦੇਖ ਹੀ ਰਹੀ ਹੋਊਗੀ।
ਚੱਲ ਭੂਆ, ਮਨ ਨਾ ਖਰਾਬ ਕਰ।
ਕਿਹੜਾ ਸੂਟ ਲਈਆਂ ਆਪਦੇ ਵਾਸਤੇ?
ਹਾਂ ਤੇ ਭੂਆ,
ਸੂਟ ਤਾਂ ਬਥੇਰਾ ਸੋਹਣਾ ਲੈਤਾ।
ਇੱਕ ਆਹ ਸੂਟ ਤੈਨੂੰ ਤੁਹਾਡੇ ਵਾਸਤੇ ਲਿਆਂਦਾ, ਦੋ ਮੇਰੇ ਵਾਸਤੇ।
ਲੈ ਦੱਸ, ਤਿੰਨ ਕੀ ਕਰਨੇ ਸੀ ਮੇਰੇ ਵਾਸਤੇ? ਨਹੀਂ ਮੈਂ ਤੈਨੂੰ ਕਹਿ ਕੇ ਤਾਂ ਹਟੀਆਂ ਵੀ ਰੱਬ ਸੋਹਣਾ ਟਾਈਮ ਲਿਆਊਗਾ, ਮੈਂ ਤਾਂ ਉਦੋਂ ਤਿੰਨ ਦੇ ਵੀ ਚਾਰ ਖਰੀਦ ਲੈਂਦੀ।
ਕੋਈ ਗੱਲ ਨਹੀਂ ਭੂਆ, ਹੁਣ ਇੰਝ ਨਾ ਕਰਿਆ ਕਰ ਹਰ ਚੀਜ਼ ਨੂੰ।
ਐਵੇਂ ਦੇ ਗੂੜੇ ਗੂੜੇ ਸੋਹਣੇ ਸੋਹਣੇ ਰੰਗ ਮੇਰੀ ਭਰਜਾਈ ਪਾਉਂਦੀ ਹੁੰਦੀ, ਜਿਵੇਂ ਦੇ ਤੂੰ ਪਸੰਦ ਕਰਕੇ ਲਈ, ਜਮੀ ਐਂ ਹੀ ਰੰਗ ਖਰੀਦਦੀ ਹੁੰਦੀ ਉਹ ਵੀ।
ਅੱਛਾ ਭੂਆ, ਤੁਹਾਨੂੰ ਪਸੰਦ ਆ ਤੁਹਾਡੇ ਸੂਟ?
ਲੈ ਬਥੇਰੇ ਸੋਹਣੇ ਨੇ ਪੁੱਤ।
ਜੇ ਨਹੀਂ ਪਸੰਦ ਤਾਂ ਭੂਆ ਆਪਾਂ ਉੱਥੇ ਵਗ ਜਾਂਗੇ, ਤੁਸੀਂ ਉੱਥੇ ਦੇਖ ਆਈਓ।
ਨਹੀਂ ਨਹੀਂ, ਮੈਨੂੰ ਤਾਂ ਜਿਹਾ ਜਿਹਾ ਮਿਲ ਗਿਆ, ਸਿਆਣੇ ਦੀਆਂ ਤਾਰਾਂ ਨੇ ਬਸ। ਬਹੁਤ ਸੋਹਣੇ ਰੰਗ ਨੇ, ਮਾੜੇ ਨੇ ਕਿਤੇ ਸੂਟ? ਲੈ ਦੱਸ।
ਆਪ ਹੀ ਵੇਖ ਲਓ ਭੂਆ।
ਇਹੋ ਜਿਹਾ ਸੂਟ ਤੇਰੀ ਸੱਸ ਨੇ ਲੈ ਕੇ ਦਿੱਤਾ ਸੀ ਮੈਨੂੰ, ਜਮੀ ਸਾਮਾ ਹੀ ਰੰਗ ਹੈ।
ਮੈਨੂੰ ਸੋਹਣਾ ਲੱਗਿਆ ਤੇ ਮੈਂ ਲੈ ਆਈ ਤੁਹਾਡੇ ਵਾਸਤੇ।
ਬਹੁਤ ਸੋਹਣੇ ਨੇ ਪੁੱਤ, ਲੈ ਘਰ ਦੇ ਅੰਦਰ।
ਨਾਲੇ ਭੂਆ, ਮਨ ਨਾ ਦੁਖੀ ਕਰਿਆ ਕਰ ਤੂੰ ਆਪਦਾ।
ਕੋਈ ਨਾ, ਸੋਨੂੰ ਦੇਖ ਕੇ ਸੁੱਖ ਦਾ ਸਾਹ ਆਉਂਦਾ, ਪਰ ਜਿਹੜੇ ਦੁੱਖ ਹੁੰਦੇ ਨੇ ਉਹ ਤਾਂ ਮਰਿਆਂ ਦੇ ਵੀ ਨਹੀਂ ਮੱਚਦੇ, ਉਹ ਤਾਂ ਰਹਿੰਦੇ ਨੇ ਨਾਲੇ। ਵੀ ਚੱਲ ਐਂ ਆ ਵੀ ਸੌਖੇ ਆ, ਐਂ ਆ ਵੀ ਚੱਲ ਲਾਦ ਤਾਂ ਹੈਗੀ ਆ ਉਹਦੀ, ਨੂੰਹ ਹੈ ਤੂੰ ਉਹਦੀ, ਪੁੱਤ ਹੈ ਉਹਦਾ, ਆ ਸੁੱਖ ਨਾਲ ਹੁਣ ਕੋਈ ਪੋਤਾ ਪੋਤੀ ਆਜੂ।
ਹਾਂਜੀ ਭੂਆ, ਤੈਨੂੰ ਪਤਾ ਹੀ ਹੈ ਹੁਣ ਤਾਂ ਅਸੀਂ ਤੁਹਾਡੇ ਸਾਰੇ ਹੀ ਆ ਹਨਾ।
ਕੋਈ ਨਾ ਪੁੱਤ, ਤੂੰ ਨਾ ਐ ਬੁਸ ਬੁਸ ਜੇ ਕਰਿਆ ਕਰ, ਇਹ ਤਾਂ ਮੰਨਦਾ ਕੀ ਹੈ, ਕਦੇ ਕਿਵੇਂ ਹੋ ਜਾਂਦਾ ਕਦੇ ਕਿਵੇਂ, ਮੈਂ ਤਾਂ ਇਹੀ ਜੀਵਾਂ। ਚੱਲ ਕੋਈ ਨਾ, ਤੂੰ ਬਹਿ ਜਾ, ਬਹਿ ਜਾ ਇੱਥੇ।
ਹਾਂਜੀ, ਇਹ ਕੋਈ ਗੱਲ ਨਹੀਂ ਭੂਆ, ਮੈਂ ਕੁਝ ਚਾਹ ਬਣਾ ਕੇ ਲਿਆ ਕੇ ਦੇਵਾਂ ਤੁਹਾਨੂੰ?
ਤੂੰ ਚਾਹ ਬਣਾਏਂਗੀ? ਮੈਨੂੰ ਚਾਹ ਨਹੀਂ ਬਣਾਉਣੀ ਆਉਂਦੀ।
ਨਹੀਂ ਆਉਂਦੀ ਆ।
ਲੈ ਇਹਨੂੰ ਅੰਦਰ ਰੱਖ ਦੇ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਸੂਟ ਨਾ ਸ- ਆਪਣੇ ਨਾਲ ਘਰ ਹੈ, ਇਹ ਸਿਲਾਈ ਕਰਦੀ ਆ, ਇਹਨੂੰ ਫੜਾ ਦਾਂਗੇ ਆਪਾਂ।
ਹਾਂ, ਕੋਈ ਨਾ, ਜੇ ਵਧੀਆ ਸਿਉਂਗੀ ਤਾਂ ਆਏ, ਮੈਂ ਤਾਂ ਪਹਿਲਾਂ ਇੱਕ ਸਮਾ ਕੇ ਦੇਖੋ।
ਹਾਂ, ਇੱਕ ਦੇਖ ਲਓ, ਨਹੀਂ ਵਧੀਆ ਸਿਉਂਦੀ, ਮੈਂ ਤੇ ਸਮਾਨੀ ਹੁੰਨੀ ਆ।
ਚੰਗਾ ਲੈ ਧਰਿਆ ਅੰਦਰ।
ਹਾਂ, ਹੁਣ ਐਵੇਂ ਕਿਸੇ ਗੱਲ ਦਾ ਫਿਕਰ ਨਾ ਕਰੀ ਭੂਆ।
ਨਹੀਂ ਕਰਦੀ ਪੁੱਤ, ਤੁਹਾਡੇ ਸਿਰ ਤੇ ਮੈਨੂੰ ਕਾਹਦਾ ਫਿਕਰ ਹੈ।
ਹਾਂ ਭੂਆ, ਤੂੰ ਨਾ ਇਹ ਹੱਸਦੇ ਸੋਹਣੀ ਲੱਗਦੇ ਆ ਸਾਨੂੰ।
ਚੱਲ ਕੋਈ ਨਾ, ਤੂੰ ਵੀ ਮੈਨੂੰ ਹੱਸਦੀ ਓ ਸੋਹਣੀ ਲੱਗਦੀ ਹੈ, ਆ ਗੁੱਸਿਆ ਜਿਹਾ ਮੂੰਹ ਕਰ ਲੈਂਦੀ ਆ ਮਿੰਟ 'ਚ।
ਚਲ ਠੀਕ ਹੈ ਭੂਆ।
ਚੰਗਾ
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਰੱਬ ਨੇ ਇਹਨਾਂ ਦੀ ਇੰਨੀ ਨੇੜੇ ਹੋ ਕੇ ਕਿਵੇਂ ਸੁਣ ਲਈ। ਰੱਬਾ, ਤੂੰ ਵੀ ਮੈਨੂੰ ਸਾਰੀਆਂ ਮੁਸੀਬਤਾਂ ਇਕੱਠੀਆਂ ਹੀ ਦੇਣੀਆਂ ਸੀ। ਹੂੰ, ਇੱਕ ਆ ਸਾਡੇ ਵਾਲੀ ਸੁੱਡਲ ਦੇਖ ਲਾ ਕਿਵੇਂ ਉਹਨੂੰ ਵਧਾਈਆਂ ਦਿੰਦੀ ਐ। ਧਿਆਨ ਰੱਖਿਆ ਕਰ ਆਪਦਾ। ਇਹਨੂੰ ਇਹ ਨਹੀਂ ਪਤਾ ਵੀ ਸ਼ਰੀਕ ਦੇ ਘਰੇ ਤੁਹਾਡਾ ਦੁਸ਼ਮਣ ਜੰਮਣ ਵਾਲਾ ਹੈ, ਦੁਸ਼ਮਣ। ਤੇ ਦੁਸ਼ਮਣ ਨੂੰ ਕਦੇ ਵੀ ਹਲਕੇ 'ਚ ਨਹੀਂ ਲੈਣਾ ਚਾਹੀਦਾ। ਪਤਾ ਨਹੀਂ ਰੱਬ ਵੀ ਇਹੋ ਜਿਹਾ ਕੁਛ ਕਿਉਂ ਕਰਦਾ ਹੈਗਾ। ਮੈਂ ਤਾਂ ਚਾਹੁੰਦੀ ਸੀ ਇਹਨਾਂ ਦਾ ਬੇੜਾ ਗਰਕ ਹੋ ਜੇ, ਇਹਨਾਂ ਦੀ ਕਿਤੇ ਵੀ ਜੜ ਨਾ ਲੱਗੇ। ਰੱਬਾ, ਤੂੰ ਫਿਰ ਇਹ ਕੁਛ ਕਿਉਂ ਕਰੀ ਜਾਂਦਾ? ਨਹੀਂ, ਖੁਸ਼ ਵੀ ਹੋ ਜੇ, ਸ਼ਰੀਕਾਂ ਦੇ ਘਰੇ ਮੈਂ ਜਵਾਕ ਨਹੀਂ ਜੰਮਣ ਦੇਣਾ। ਸ਼ਰੀਕ ਖੁਸ਼ੀਆਂ ਮਨਾਉਣ, ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ। ਮੇਰੇ ਸ਼ਰੀਕ ਤਾਂ ਹਮੇਸ਼ਾ ਮਾਤਮ ਮਨਾਉਣੇ ਚਾਹੀਦੇ ਆ, ਹਮੇਸ਼ਾ ਮਾਤਮ।
ਲੈ ਦੱਸ, ਪਤਾ ਨਹੀਂ ਕਈਆਂ ਕਾਲੇ ਮੂੰਹ ਵਾਲੀਆਂ ਨੇ ਪਟਕਦੇ ਨੇ ਜਵਾਬ ਦੇਣੇ ਤੇ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ।
ਭੂਆ ਸਤਿ ਸ਼੍ਰੀ ਅਕਾਲ। ਭੂਆ
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂ ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ?
ਹਾਂ ਹਾਂ ਠੀਕ ਆ ਭੂਆ ਜੀ, ਮੈਂ ਤਾਂ ਆਜੋ ਘਰੇ ਆਜੋ, ਕੋਲ ਦੀ ਲੰਘੀ ਜਾਂਦੇ ਹੋ।
ਕੋਈ ਨਾ ਪੁੱਤ, ਫੇਰ ਆਉਂਗੀ ਕਿਤੇ, ਹੁਣ ਤੇਰੀ ਸੱਸ ਹੋਊਗੀ ਘਰੇ।
ਫਿਰ ਕੀ ਹੁੰਦਾ ਭੂਆ ਜੀ, ਲੈ ਜੇ ਉਹ ਘਰੇ ਹੋਣਗੇ, ਲੈ ਤੁਸੀਂ ਘਰੇ ਨਹੀਂ ਆਉਣਾ, ਤੁਹਾਡਾ ਪਹਿਲਾ ਘਰ ਇਹ ਆ, ਤੁਸੀਂ ਇੱਧਰ ਆਇਆ ਕਰੋ ਸਗੋਂ।
ਕੋਈ ਨਾ ਕੋਈ ਨਾ, ਜੀ ਤਾਂ ਬਥੇਰਾ ਕਰਦਾ ਹੈ ਵੀ ਪਹਿਲਾਂ ਇੱਧਰ ਹੀ ਆਵਾਂ, ਪਰ ਕੀ ਕਰੀਏ, ਜਿੱਦੇ ਕੋਈ ਆਪਦਾ ਹੱਕ ਹੋ ਗਿਆ ਨਾ ਉਹਦੇ ਆਉਂਗੀ।
ਭੂਆ ਜੀ ਮੈਨੂੰ ਬਹੁਤ ਅਫਸੋਸ ਆ ਹਨਾ ਵੀ ਇੱਕ ਧੀ ਨੂੰ ਆਪਦੇ ਪੇਕਿਆਂ ਦੇ ਘਰ ਕੋਲੋਂ ਮੁੜਨਾ ਪੈ ਰਿਹਾ। ਅਸੀਂ ਤਾਂ ਫੁੱਫੜ ਨੂੰ ਵੀ ਬਹੁਤ ਕਹਿੰਦੇ ਆ, ਉਹ ਵੀ ਨਹੀਂ ਇੱਧਰ ਆਉਂਦੇ, ਇੱਕ ਰਾਤ ਵੀ ਨਹੀਂ ਲਾ ਕੇ ਗਏ। ਦੇਖ ਲੈ ਕਾਲੇ ਘਰੇ ਤਾਂ ਹਮੇਸ਼ਾ ਹੀ ਰਹਿੰਦੇ ਆ, ਪਰ ਇੱਧਰ ਨਹੀਂ ਆਏ ਕਦੇ। ਹੁਣ ਉਹ ਵੀ ਤੁਸੀਂ ਕਰੀ ਜਾਂਦੇ ਹੋ। ਚਲ ਮੇਰੀ ਤਾਂ ਸੱਸ ਜਿਹੋ ਜਿਹੀ ਹੈਗੀ ਹੈਗੀ ਆ, ਅਸੀਂ ਤਾਂ ਤੁਹਾਡੇ ਆਪ ਦੇ ਆ, ਤੁਸੀਂ ਸਾਡੇ ਕੋਲ ਤਾਂ ਆ ਸਕਦੇ ਹੋ।
ਆ ਸਕਦੇ ਆ ਪੁੱਤ, ਪਰ ਤੇਰੀ ਸੱਸ ਦਾ ਕੀ ਪਤਾ ਕੀ ਕਹਿ ਦੇਵੇ ਕੀ ਨਾ ਕਹਿ ਦੇ। ਇਹਦੀ ਤਾਂ ਐ ਤਸੱਲੀ ਨਹੀਂ ਵੀ ਸਾਨੂੰ ਚਾਹ ਦੀ ਘੁੱਟ ਪਿਆਊਗੀ ਜਾਂ ਨਾ।
ਇਹ ਨਾ ਪਿਆਵੇ ਭੂਆ, ਬੇਸ਼ੱਕ ਨਾ ਪਿਆਵੇ, ਮੈਂ ਹੈਗੀ ਤੁਹਾਡੇ ਨੂੰ, ਮੈਂ ਆਪੇ ਤੁਹਾਨੂੰ ਚਾਹ ਬਣਾ ਕੇ ਪਿਆਉਂਗੀ। ਚੱਲ ਜੀ ਆਇਆ ਮੇਰੇ ਵੱਲੋਂ, ਇਹਦੀ ਜ਼ਬਾਨ ਤਾਂ ਇਹੋ ਜਿਹੀ ਆ ਤੇ ਸਾਰੀ ਉਮਰ ਹੀ ਇਹੋ ਜਿਹੀ ਰਹੂਗੀ, ਇਹ ਨਹੀਂ ਬਦਲ ਸਕਦੀ।
ਤੂੰ ਨਾ ਕਿਤੇ ਆਪਦੀ ਰੋਟੀ ਨਾ ਮਾਰ ਲਈ ਮੇਰੀ ਹਮਦਰਦੀ ਕਰਦੇ ਕਰਦੇ, ਇਹਦਾ ਹੀ ਨਹੀਂ ਪਤਾ ਤੈਨੂੰ ਘਰੋਂ ਕੱਢ ਦੇ।
ਭੂਆ ਮੇਰੇ ਨਾਲ ਬਥੇਰੀਆਂ ਹੋਈਆਂ ਨੇ, ਬਸ ਮੈਨੂੰ ਤਾਂ ਹੁਣ ਆਦਤ ਹੀ ਪੈ ਗਈ ਆ। ਹੁਣ ਨਾਲੇ ਏਡੀ ਹਿੰਮਤ ਹੈ ਨਹੀਂ ਇਹਦੀ ਵੀ ਇਹ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦੂਗੀ। ਮੇਰੇ ਪਿਓ ਤਾਂ ਬਥੇਰਾ ਰੋਬ ਹੈ ਇਹਦੇ ਤੇ, ਹੁਣ ਉਹ ਤੋਂ ਤਾਂ ਥਰ ਥਰ ਕੰਬਦੀ ਆ। ਤਾਂ ਹੀ ਮੈਂ ਤੈਨੂੰ ਕਹਿਨੀ ਆ ਵੀ ਤੂੰ ਮੇਰੇ ਕਰਕੇ ਆ ਜਾ ਕਰ ਘਰੇ।
ਕਿਤੇ ਦਹੀਂ ਭੁਲੇਖੇ ਨਾ ਕਪਾਹ ਦੀਆਂ ਫੁੱਟੀਆਂ ਨਾ ਖਾ ਲਈ ਪੁੱਤ। ਕੁੱਤੇ ਦੀ ਪੂੰਛ ਨੂੰ ਚਾਹੇ ਬਾਰਾਂ ਸਾਲ ਫੂਕਣੀ ਚ ਪਾ ਕੇ ਕੱਢ- ਰੱਖ ਲੈ, ਉਹ ਜਿੱਦੇ ਕੱਢੇਗੀ ਨਾ ਉਵੇਂ ਨਿਕਲੂ ਕੁੰਡੀ ਦੀ ਕੁੰਡੀ। ਕਦੇ ਕੁੱਤੇ ਦੀ ਪੂੰਛ ਸਿੱਧੀ ਨਹੀਂ ਹੋਈ ਤੇ ਉਹੀ ਕੰਮ ਇਹਦਾ ਹੈ, ਇਹ ਕਦੇ ਸਿੱਧੀ ਨਹੀਂ ਹੁੰਦੀ, ਜੋ ਮਰਜ਼ੀ ਕਰ ਲੈ, ਐ ਨਹੀਂ ਪਤਾ ਕਿਹੜੇ ਵੇਲੇ ਕੀ ਜ਼ਹਿਰ ਉਗਲਦੇ।
ਭੂਆ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਤੇ ਮੈਂ ਸਾਰਾ ਕੁਝ ਸਮਝਦੀ ਆ। ਚੱਲ ਛੱਡੋ ਇਹਨਾਂ ਗੱਲਾਂ ਨੂੰ, ਕਿਉਂ ਆਪਾਂ ਮਾੜੀਆਂ ਗੱਲਾਂ ਕਰਦੇ ਆ। ਤੁਸੀਂ ਇੱਧਰੋਂ ਕਿੱਧਰੋਂ ਆਏ ਸੀਗੇ?
ਨਹੀਂ ਆਉਣਾ ਕਿੱਧਰੋਂ ਸੀ, ਆ ਇਹਨਾਂ ਦੇ ਗਏ ਸੀ ਗਵਾਂਢੀਆਂ ਦੇ ਸੋਡਿਆਂ ਦੇ।
ਹੂੰ ਅੱਛਾ।
ਮੈਂ ਏਡਾ ਏਡਾ ਧਨੀਆ ਖੜਾ, ਮਾਂ ਪੂਰਾ ਧਨੀਆ ਉਹ ਕਰ ਲਾ, ਮੈਂ ਕਿਹਾ ਚੱਲ ਬਹੂ ਨੂੰ ਚਟਨੀ ਰਗੜ ਕੇ ਦੇ ਦੂੰ ਧਨੀਏ ਦੀ।
ਹੂੰ
ਕਹਿੰਦੀ ਸਾਡੇ ਤਾਂ ਹੈ ਹੀ ਥੋੜਾ ਜਿਹਾ ਹੈ, ਅਕੇ ਇੰਨਾ ਕੁ ਤੋੜ ਕੇ ਉਰੋਂ ਪਾ ਲੈਨੇ ਆ। ਨਹੀਂ ਮਾਂ ਮਾੜੇ ਮਾਂਜਣੇ ਵਾਲੀਏ, ਮੈਥੋਂ ਜਾ ਨਹੀਂ ਹੁੰਦਾ, ਮੁੰਡੇ ਤੋਂ ਨਹੀਂ ਜਾ ਹੋਇਆ, ਸਾਡੇ ਤਾਂ ਖੇਤੋਂ ਭਾਵੇਂ ਜੀ ਭਰਾ ਵੱਢ ਲਿਆ ਧਨੀਏ ਦਾ।
ਭੂਆ ਇਹਨਾਂ ਦੇ ਕਿੱਧਰ ਵਗ ਗਈ ਤੂੰ? ਇਹ ਤਾਂ ਬਾਹਲੀ ਨੀਤ ਦੀ ਮਾੜੀ ਹੈ, ਆਪਣੇ ਸਾਹਮਣੇ ਅੱਖੀ ਦੇਖੀ ਚੀਜ਼ ਆਪਾਂ ਦੇਖ ਲਈਏ ਤਾਂ ਵੀ ਕਹਿ ਦੂ ਵੀ ਹੈ ਹੀ ਨਹੀਂ ਸਾਡੇ।
ਉਹੀ ਤਾਂ ਕਹਿੰਦੇ ਆ, ਕਾਲੀ ਕੀੜੀ ਫੇਰ ਤੇ ਐਡਾ ਐਡਾ ਧਨੀਆ ਖੜਾ।
ਫਿਰ ਕਿੰਨਾ ਕੁਛ ਜੇ ਕਾਲੀ ਕੀੜੀ ਫੇਰ ਦਿੰਦੀ ਹੈ, ਸਾਹਮਣੇ ਪਈ ਚੀਜ਼ ਨੂੰ ਜਵਾਬ ਦਿੰਦੀ ਹੈ, ਫਿਰ ਕਿੰਨਾ ਕੁਛ ਬਣਾ ਲਿਆ ਭੂਆ, ਉਹੋ ਜੀ ਆ।
ਚੱਲ ਕੋਈ ਨਾ, ਮੈਂ ਤਾਂ ਮੰਗਾ ਲਿਆ ਕਾਲੇ ਤੋਂ।
ਨਹੀਂ ਆਪਣੀ ਬਹੁਤ ਲੱਗਿਆ ਭੂਆ ਜੀ, ਮੈਂ ਤੋੜ ਕੇ ਦੇ ਦੇਣੀ ਹੈ ਤੁਹਾਨੂੰ, ਆਜੋ।
ਉਹੀ ਗੱਲਾਂ ਫੇਰ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਹੁਣੀ ਸਮਝਾ ਕੇ ਹਟੀ ਆਂ ਵੀ ਤੇਰੀ ਸੱਸ ਦਾ ਸੁਭਾਅ ਨਹੀਂ ਹੈਗਾ। ਕੋਈ ਨਾ, ਜਿੱਦੇ ਤੇਰੀ ਪੁਗਣ ਥਾਪਣ ਲੱਗ ਗਈ ਨਾ, ਉਹਦੇ ਮੈਂ ਬਿਨਾਂ ਕਹੇ ਆ ਜੂੰਗੀ।
ਮੇਰਾ ਤਾਂ ਨਾ ਬਾਲਾ ਜੀ ਕਰਦਾ, ਮੇਰਾ ਤਾਂ ਜੀ ਐਂ ਵੀ ਕਰਦਾ ਹੁੰਦਾ ਵੀ ਉੱਧਰ ਆ ਜਾ, ਤੁਹਾਡੇ ਕੋਲ ਘੰਟਾ ਬਹਿ ਕੇ ਗੱਲਾਂ ਮਾਰ ਕੇ ਜਾਵਾਂ, ਪਰ ਤੁਹਾਨੂੰ ਪਤਾ ਹੀ ਹੈ ਕਦੋਂ ਵਰਤਨ ਦਿੰਦੀ ਹੈ ਕਿਸੇ ਨਾਲ, ਸਾਰਿਆਂ ਨਾਲ ਤਾਂ ਤੋੜ ਰੱਖਿਆ ਭੂਆ।
ਚੱਲ ਕੋਈ ਨਾ, ਜਿੱਦੇ ਤੇਰੇ ਆਪਦੇ ਹੱਥ ਪੂੰਜੀ ਹੋ ਗਈ ਵਰਤ ਲਈ, ਦੇਖ ਲਾਂਗੇ ਭਾਈ ਕਿੰਨਾ ਕੁ ਵਰਤਦੀ ਹੈ ਤੂੰ।
ਕੋਈ ਗੱਲ ਨਹੀਂ ਭੂਆ, ਮੈਂ ਤਾਂ ਵਰਤੂੰਗੀ।
ਚੰਗਾ।
ਠੀਕ ਹੈ ਭੂਆ।
ਦੇਖ ਲੈ ਘਰੀ ਹੈ ਤੇਰੀ ਸੱਸ ਕੇ?
ਹੂੰ ਘਰੀ ਆ, ਇਹਨੇ ਕਿੱਥੇ ਜਾਣਾ।
ਦੇਖ ਲੈ ਕਿਤੇ ਫਿਰ ਤੈਨੂੰ ਆਵਾਜ਼ਾਂ ਮਾਰਦੀ ਹੋਵੇ।
ਨਹੀਂ ਨਹੀਂ ਭੂਆ, ਮੈਂ ਤਾਂ ਇੱਧਰ ਕੰਮ ਹੀ ਚੱਲੀ ਸੀਗੀ ਮਾੜਾ ਜਿਹਾ।
ਚੰਗਾ ਜਾਇਆ, ਲੜ ਲੜੂਗੀ ਤੇਰੇ ਨਾਲ ਵੀ ਇੰਨਾ ਟਾਈਮ ਕਿੱਥੇ ਲਾਇਆ ਈ।
ਹਾਂ, ਦੁਕਾਨ ਤੇ ਜਾ ਕੇ ਆਉਂਦੀ ਸੀਗੀ। ਇਹ ਤਾਂ ਲੜਦੀ ਰਹਿੰਦੀ, ਮੈਨੂੰ ਤਾਂ ਆਦਤ ਪੈ ਗਈ ਭੂਆ। ਚਲੋ ਠੀਕ ਹੈ ਭੂਆ।
ਚੰਗਾ। ਕੀ ਪਤਾ ਹੈ ਤੂੰ ਵੀ ਸੱਸ ਵਰਗੀ ਹੋਵੇਂ, ਮੈਂ ਤਾਂ ਨਹੀਂ ਭਰੋਸਾ ਕਰ ਸਕਦੀ। ਦੀਂਦੀ ਨਹੀਂ ਪ੍ਰਧਾਨ ਕਿੱਧਰ ਨੂੰ ਗਈ ਹੈ? ਲੈ ਦੇਖਦੀ ਹਾਂ, ਅੱਜ ਫੇਰ ਇਹਨੂੰ ਥੋੜਾ ਜਿਹਾ ਛੇੜ ਕੇ ਜੇ ਜ਼ਿੰਦਗੀ ਦਾ ਸਵਾਦ ਜਿਹਾ ਹੀ ਲੈ ਲੈਂਦੇ ਆ। ਸਿੰਦਰੋ, ਨੀ ਸਿੰਦਰੋ, ਕਿੱਥੇ ਲੁਕ ਜਾਨੀ ਹੈ ਚੰਦਰੀਏ?
ਕੀ ਗੱਲ ਬੀਬੀ ਨਣਦੇ, ਅੱਜ ਬਿਨਾਂ ਬੱਦਲਾਂ ਤੋਂ ਹੀ ਗਰਜਦੀ ਫਿਰਦੀ ਐ? ਨਾਲੇ ਮੈਂ ਕਿਉਂ ਲੁਕਣਾ, ਮੇਰਾ ਤਾਂ ਘਰ ਹੈ ਇਹ।
ਨਾਲੇ ਨਾ ਬੱਦਲ ਤਾਂ ਹਮੇਸ਼ਾ ਹੀ ਗਰਜਦੇ ਨੇ, ਗਰਜੇ ਤਾਂ ਜੇ ਕੋਈ ਬਿਨਾਂ ਬੱਦਲਾਂ ਤੋਂ ਸਵਾਦ ਤਾਂ ਫੇਰ ਹੀ ਆਉਂਦਾ।
ਜਿਹੜੇ ਗਰਜਦੇ ਨੇ ਨਾ, ਫਿਰ ਉਹ ਵਰਸਦੇ ਨਹੀਂ।
ਅੱਛਾ ਅੱਛਾ, ਤੇਰੇ ਵਾਂਗੂ। ਚੱਲ ਛੱਡ, ਅੱਜ ਨਾ ਮੇਰਾ ਚਾਹ ਪੀਣ ਦਾ ਮੂਡ ਹੈ, ਕਹਿੰਦੀ ਸੇਵਾ ਦਾ ਮੌਕਾ, ਸੇਵਾ ਦਾ ਮੌਕਾ, ਅੱਜ ਪਿਆ ਲੈ ਫਿਰ ਲੌਂਗ ਲਾਚੀਆਂ ਵਾਲੀ।
ਤੇ ਅੱਜ ਮੇਰਾ ਚਾਹ ਪਿਆਉਣ ਦਾ ਜਮਾਂ ਹੀ ਮੂਡ ਨਹੀਂ ਹੈਗਾ।
ਦੇਖ ਲੈ ਦੇਖ ਲੈ, ਪਿਆ ਲੈ, ਖਬਰ ਹੈ ਤੇਰੀ ਆਖਰੀ ਸੇਵਾ ਹੋਵੇ ਇਹ।
ਇਹ ਹੋ ਸਕਦਾ ਹੈ। ਚੱਲ ਕੋਈ ਨਹੀਂ, ਤੇਰੀ ਆਖਰੀ ਇੱਛਾ ਵੀ ਪੂਰੀ ਕਰ ਦਿੰਨੀ ਆ। ਕੀ ਪਤਾ ਤੇਰੀ ਆਖਰੀ ਚਾਹ ਹੋਵੇ ਮੇਰੇ ਘਰ ਦੀ।
ਨਹੀਂ ਨਹੀਂ, ਕੀ ਪਤਾ ਹੈ ਤੇਰੀ ਆਖਰੀ ਚਾਹ ਹੋਵੇ ਇਸ ਘਰ 'ਚ।
ਇਹ ਤਾਂ ਮੌਕਾ ਹੀ ਦੱਸੂਗਾ। ਹਾਂ, ਬਾਲੀਆਂ ਦੰਦੀਆਂ ਜੀਆਂ ਕੱਢਣ ਦੀ ਲੋੜ ਨਹੀਂ ਹੈਗੀ।
ਹਾਂ,
ਤੇਰੀ ਇੰਨੀ ਬੇਇੱਜ਼ਤੀ ਕਰਕੇ ਤੋਰਿਆ ਸੀ ਮੈਂ ਤੈਨੂੰ, ਲੱਗਦਾ ਤੇਰੀ ਯਾਦਾਸ਼ਤ ਕਮਜ਼ੋਰ ਹੋ ਗਈ। ਕਿਸੇ ਚੰਗੇ ਡਾਕਟਰ ਨੂੰ ਦਿਖਾ ਕੇ ਦਵਾਈ ਲੈ ਲੈ।
ਬੇਇੱਜ਼ਤੀ ਕਰਾਉਣ ਦਾ ਨਾ ਸਵਾਦ ਕੁਛ ਵੱਖਰਾ ਹੀ ਹੁੰਦਾ ਹੈ। ਕਹਿੰਦੇ ਹੁੰਦੇ ਨੇ ਨਾ, ਜੇ ਹਾਰ ਹਾਰ ਕੇ ਜਿੱਤੇ ਉਹਦਾ ਨਜ਼ਾਰਾ ਬਹੁਤ ਵੱਖਰਾ ਹੈ।
ਇਹ ਸੁਪਨੇ ਨਾ ਤੇਰੇ ਕਦੇ ਨਹੀਂ ਪੂਰੇ ਹੁੰਦੇ, ਇਹ ਵਹਿਮ ਤੂੰ ਆਪਦੇ ਮਨ ਚੋਂ ਕੱਢ ਦੇ। ਹੂੰ, ਤੂੰ ਹਰਾਏਂਗੀ ਮੈਨੂੰ, ਮੈਨੂੰ ਹਰਾਉਣ ਵਾਲੇ ਤਾਂ ਕਦੋਂ ਦੇ ਮਰ ਗਏ।
ਵਹਿਮ ਤਾਂ ਤੂੰ ਪਾਲੀ ਖੜੀ ਐ ਵੀ ਬਹੁਤ ਵੱਡੇ ਵੱਡੇ, ਥੋੜਾ ਜਿਹਾ ਧਰਤੀ ਤੇ ਰਹੀਦਾ, ਉੱਪਰ ਨਹੀਂ ਉੱਡੀਦਾ। ਉੱਪਰ ਉੱਡਣ ਵਾਲਿਆਂ ਦੇ ਨਾ ਖੰਭ ਛੇਤੀ ਕੁਤਰੇ ਜਾਂਦੇ ਨੇ। ਚੱਲ ਛੱਡ, ਤੇਰੀ ਨੂੰਹ ਦੱਸ ਕਿੱਥੇ?
ਮਨਿੰਦਰ, ਸੁਣ ਲੈ ਭੂਆ ਦੀ ਬਕਵਾਸ।
ਸਤਿ ਸ਼੍ਰੀ ਅਕਾਲ ਭੂਈ।
ਮਨਿੰਦਰੇ, ਤੇਰਾ ਲਾਂਬਾ ਲਾਹੁਣ ਆਈ ਐ।
ਹਾਂਜੀ ਭੂਈ।
ਤੂੰ ਕਹਿੰਦੀ ਸੀ ਨਾ ਚਾਹ ਪੀ ਕੇ ਜਾ, ਚਾਹ ਪੀ ਕੇ। ਲੈ ਅੱਜ ਪਿਆ ਦੇ ਚਾਹ, ਫਿਰ ਚਾਹ ਪੀ ਕੇ ਹੀ ਜਾਊਂ ਮੈਂ।
ਸੱਚੀ ਭੂਆ, ਮਨ ਖੁਸ਼ ਕਰਤਾ। ਵਧੀਆ ਹੋਇਆ ਤੂੰ ਮੇਰੀ ਮੰਨ ਲਈ। ਤੁਸੀਂ ਬੈਠੋ, ਦੁੱਧ 'ਚ ਪੱਤੀ ਪਾ ਕੇ ਲਿਆਉਣੀ ਮੈਂ ਤੁਹਾਡੇ ਵਾਸਤੇ। ਤੁਸੀਂ ਬੈਠੋ। ਨਾਲੇ ਮੰਮੀ ਨੂੰ ਕੀ ਹੋ ਗਿਆ, ਨਾ ਘਾਬਰ ਕੇ ਜੇ ਵਗ ਗਏ?
ਉਹ ਕੋਈ ਨਾ ਕੋਈ ਨਾ, ਜਦੋਂ ਮੱਚਦੀ ਲੱਕੜ ਤੇ ਥੋੜਾ ਜਿਹਾ ਪਾਣੀ ਪੈ ਜੇ ਨਾ, ਫਿਰ ਤੈਨੂੰ ਪਤਾ ਹੀ ਆ ਉਹ ਕਿਵੇਂ ਬੁੜਕਦਾ ਹੁੰਦਾ ਹੈ।
ਤੁਸੀਂ ਬਾਹਲੀ ਚੌੜ ਕਰਦੇ ਹੋ ਭੂਆ ਜੀ। ਕੋਈ ਗੱਲ ਨੀ, ਮੈਂ ਬਣਾ ਕੇ ਲਿਆਉਂਦੀ ਹਾਂ।
ਚੁੰਨੀ ਜੀ ਨਾ ਗਿੱਲੀ ਜੀ ਕਰਕੇ ਸੱਟ ਰੱਖੀ ਹੈ। ਕੀ ਹੋ ਗਿਆ ਭੂਆ?
ਹੋਣਾ ਕੀ ਹੈ, ਬਹਿ ਜਾ। ਤੂੰ ਮੈਨੂੰ ਐ ਦੱਸ, ਤੂੰ ਕੀ ਕਰਦੀ ਫਿਰਦੀ ਐ ਇੱਥੇ?
ਹਾਂ, ਕੁਛ ਨਹੀਂ, ਮੈਂ ਤਾਂ ਇੱਥੇ ਬਾਹਰ ਬਹਿੰਦੀ ਸੀਗੀ।
ਅੱਛਾ, ਚੱਲ ਵਧੀਆ।
ਹਾਂ, ਕਾਹਤੋਂ ਹੱਸੀ ਜਾਂਦੀ ਇੰਨਾ?
ਹੱਸਦੀ ਤਾਂ ਆਇਆ, ਚਿੱਤੇ ਬਾਲਾ ਖੁਸ਼ ਹੈ ਅੱਜ ਤਾਂ।
ਇਹੋ ਜਿਹਾ ਕੀ ਕਰ ਆਈ ਭੂਆ, ਮੈਨੂੰ ਵੀ ਦੱਸ ਦੇ।
ਅੱਜ ਤਾਂ ਮੈਂ ਇਹੋ ਜਿਹਾ ਇਹੋ ਜਿਹਾ ਤੀਰ ਮਾਰ ਕੇ ਆਈ ਆ ਨਾ, ਜਮਾ ਵੱਡੇ ਦੇ ਮਿਰਚ ਲਾ ਕੇ ਆਈ ਆ।
ਭੂਆ ਤੂੰ ਉੱਧਰ ਗਈ ਸੀ?
ਗਈ ਸੀ, ਉਹਨੂੰ ਮਚਾਉਣ ਗਈ ਸੀ ਮੱਚਦੀ ਨੂੰ ਹੋਰ।
ਹੂੰ, ਮੱਚ ਗਈ ਹੋਣੀ ਦੇਖ ਕੇ ਤੁਹਾਨੂੰ।
ਮਹਾ ਮੱਚ ਛੱਡ, ਜਮੀ ਕੋਲੇ ਬਣ ਗਈ।
ਭੂਆ ਤੈਨੂੰ ਕਿੰਨੇ ਵਾਰ ਤਾਂ ਕਿਹਾ ਤੂੰ ਨਾ ਜਾਇਆ ਕਰ ਉੱਧਰ।
ਨਹੀਂ ਜਾਂਦੀ ਕਿਵੇਂ ਨਾ, ਮੈਂ ਆਖਿਆ ਬਾਹਲੇ ਦਿਨ ਹੋ ਗਏ ਟੱਕਰ ਜੀ ਲੈਤੀ ਨੂੰ, ਮਹਾ ਮਾੜਾ ਜਿਹਾ ਲੈ ਆਈਏ ਸਵਾਦ ਜਿਹਾ ਗੱਲੀ ਬਾਤੀ।
ਭੂਆ ਤੂੰ ਵੀ ਪੰਗੇ ਲੈਣੋਂ ਹਟਦੀ ਨਹੀਂ ਹਨਾ?
ਲੈ ਪੰਗੇ ਤਾਂ ਇਹੀ ਜੀ ਨਾ ਲੈਣੇ ਹੀ ਚਾਹੀਦੇ ਨੇ, ਕਿਉਂਕਿ ਭੁੱਲ ਵੀ ਨਾ ਜਾਵੇ ਨਾ, ਗੱਲ ਤਾਂ ਚੇਤੇ ਕਰਾਈ ਦੇਵੇ ਥੋੜੇ ਚਿਰ ਪਿੱਛੋਂ।
ਭੂਆ ਊਂ ਨਾ ਫਿਰ ਆਪ ਦਾ ਦਿਮਾਗ ਜਿਹਾ ਖਰਾਬ ਹੋ ਜਾਂਦਾ ਹੈ, ਉਹਦਾ ਕੁਝ ਜਾਂਦਾ ਨਹੀਂ।
ਮੇ- ਮੇਰਾ ਨਹੀਂ ਦਿਮਾਗ ਖਰਾਬ ਹੁੰਦਾ, ਮੇਰਾ ਤਾਂ ਦਿਮਾਗ ਸਮਾਂ ਸੈੱਟ ਹੋ ਜਾਂਦਾ ਹੈ, ਉਹਦੇ ਨਾਲ ਟੱਕਰ ਜੀ ਲਾ ਕੇ।
ਹੂੰ, ਨਾ ਜੇ ਕਾਲੇ ਨੂੰ ਪਤਾ ਲੱਗ ਗਿਆ, ਤੁਹਾਨੂੰ ਪਤਾ ਨਾ ਲੜੂਗਾ ਉਹ।
ਕਾਲਾ ਕਾਹਨੂੰ ਲੜੂਗਾ, ਨਾਲੇ ਕਾਲੇ ਕੋਲੇ ਕਿਹਨੇ ਦੱਸਣਾ? ਤੂੰ ਭਾਵੇਂ ਦੱਸ ਦੇ, ਮੈਂ ਤਾਂ ਦੱਸਦੀ ਨਹੀਂ।
ਉਹ ਫਿਰ ਮੈਂ ਤਾਂ ਦੱਸ ਹੀ ਦਊਂਗੀ, ਫੇਰ ਹੀ ਤੁਸੀਂ ਉਹਦੇ ਕਹੇ ਤੋਂ ਰੁਕੋਗੇ।
ਕਿਉਂ ਦੱਸੇਂਗੀ ਤੂੰ ਕਮਲੀਏ?
ਹੂੰ।
ਤੂੰ ਨਾ ਦੱਸੀ ਹੁਣ, ਇਹ ਤਾਂ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਨਾਲੇ ਤੂੰ ਅੰਦਰ ਬਹਿ ਜਾ ਹੁਣ, ਇੱਥੇ ਠੰਡ 'ਚ ਕੀ ਕਰਦੀ ਐ?
ਮੈਂ ਤਾਂ ਨਾ ਇਕੱਲੀ ਜਿਹੀ ਸੀਗੀ ਅੰਦਰ, ਅੰਦਰੋਂ ਹੀ ਆਈ ਆ ਤੇ ਮੈਂ ਕਿਹਾ ਚੱਲ ਬਾਹਰ ਮੰਜਾ ਪਿਆ ਤੇ ਮੈਂ ਇੱਥੇ ਬਹਿ ਜਾਨੀ ਆ।
ਚੱਲ ਕੋਈ ਨਾ, ਬਹਿ ਜਾ।
ਹੂੰ।
ਤੇ ਹੋਰ ਦੱਸ, ਕੁਛ ਖਾਣਾ ਪੀਣਾ ਹੈਗਾ?
ਨਾ, ਮੈਂ ਤਾਂ ਕੁਛ ਨਹੀਂ ਖਾਣਾ। ਤੇ ਮਨਿੰਦਰ ਹੈਗੀ ਸੀ?
ਮਨਿੰਦਰ ਵੀ ਹੈਗੀ ਸੀ, ਜਦ ਮਨਿੰਦਰ ਨੂੰ ਬੋਲ ਮਾਰਿਆ ਫਿਰ ਤਾਂ ਅੱਗ ਲੱਗੀ ਵਾਲਿਆਂ ਵਾਂਗੂ ਭੱਜ ਗਈ।
ਹੂੰ। ਅੱਛਾ, ਮਨਿੰਦਰ ਨਹੀਂ ਬੋਲੀ ਕੁਛ?
ਹਾਂ, ਮਨਿੰਦਰ ਕਹਿੰਦੀ ਚਾਹ ਪਿਆਉਣੀ ਆ।
ਹੂੰ।
ਤੇ ਪਹਿਲਾਂ ਉਹ ਕਹਿੰਦੀ ਸੇਵਾ ਦਾ ਮੌਕਾ, ਸੇਵਾ ਦਾ ਮੌਕਾ, ਫਿਰ ਅੱਜ ਮੈਂ ਕਹੀ ਦਿੱਤਾ, ਮੈਂ ਲੈ ਤੇਰੇ ਕੋਲੇ ਆਖਰੀ ਮੌਕਾ ਹੈ ਸੇਵਾ ਦਾ, ਕਰ ਲੈ ਸੇਵਾ।
ਹੂੰ। ਅੱਛਾ।
ਫਿਰ ਤਾਂ ਬਸ ਜਾਂ ਤਾਂ ਮੈਨੂੰ ਪਤਾ ਜਿਹਨੇ ਮੈਂ ਉਹ ਦੇਖੀ ਹੈ, ਜਾਂ ਉਹਨੂੰ ਪਤਾ ਜਿਹਤੇ ਬੀਤੀ ਹੈ।
ਭੂਆ, ਇੱਕ ਗੱਲ ਕਹਿਣੀ ਤੈਨੂੰ, ਨਾ ਜਾਇਆ ਕਰ ਉਹਦੇ ਨਾਲ, ਐਵੇਂ ਮੱਥਾ ਨਾ ਮਾਰਿਆ ਕਰ।
ਮੈਂ ਕਿਸੇ ਨਾਲ ਮੱਥਾ ਨਹੀਂ ਮਾਰਦੀ, ਕੋਈ ਮੈਂ ਗਲਤ ਨਹੀਂ ਕਰਦੀ।
ਹੂੰ।
ਜਿੰਨਾ ਕੁ ਮੈਨੂੰ ਲੱਗਦਾ ਨਾ ਵੀ ਇੰਨਾ ਕੁ ਠੀਕ ਹੈ, ਉਨਾ ਕੁ ਹੀ ਕੰਮ ਕਰਦੀ ਹਾਂ ਮੈਂ, ਉਹ ਤੋਂ ਵੱਧ ਕੇ ਨਹੀਂ ਕਰਦੀ।
ਆਈ ਫੁੱਫੜ ਸੀ, ਗੇੜਾ ਦਿੰਦਾ ਸੀ, ਉਧਰ ਵਗ ਜਾਂਦਾ ਸੀਗਾ।
ਨਹੀਂ ਫਿਰ ਪਤਾ ਹੀ ਫੇਰ ਲੱਗਦਾ ਉਹਨੂੰ, ਨਹੀਂ ਤਾਂ ਉਹ ਸ਼ਾਂਤ ਬੈਠੀ ਹੈ ਮੌਜਾਂ ਨਾਲ ਮਾਲਕ ਬਣੀ।
ਹੂੰ।
ਉਹਨੂੰ ਐ ਨਹੀਂ ਪਤਾ ਵੀ ਵਾਰਸ ਤਾਂ ਹੋਰ ਹੀ ਨੇ ਕੋਈ ਸਰਦਾਰਾਂ ਦੇ।
ਆਹੋ, ਹੋਰ ਤਾਂ ਨੀ ਕੁਛ ਬੋਲੀ?
ਉਹ ਆਪ ਬਣੀ ਬੈਠੀ। ਟੱਕਰ ਤਾਂ ਉਸੇ ਨਾਲ ਲੱਗੀ ਸੀ, ਬੋਲੀ ਕਿਉਂ ਨਹੀਂ? ਜਦੋਂ ਮੈਂ ਖੜਕਾਈ ਚੰਗੀ ਤਰ੍ਹਾਂ ਫਿਰ ਤਾਂ ਮੱਚਦੀ ਮਚਾਉਂਦੀ ਭੱਜ ਗਈ ਬਸ।
ਅੱਛਾ, ਫਿਰ ਤਾਂ ਭੱਜਣਾ ਹੀ ਸੀ ਜਦੋਂ ਤੁਸੀਂ ਸੁਣਾਤੀਆਂ ਚਾਰ, ਫਿਰ ਖੜਨਾ ਥੋੜੀ ਸੀ ਉਹਨੇ ਕੋਲ।
ਹਾਂ, ਫੇਰ ਨਹੀਂ ਖੜੀ। ਚੱਲ ਕੋਈ ਨਾ, ਤੂੰ ਨਾ ਫਿਕਰ ਕਰਿਆ ਕਰ। ਤੈਨੂੰ ਤਾਂ ਮੈਨੂੰ ਨਾ ਖੁਸ਼ੀ ਇੰਨੀ ਹੋਈ ਸੀ, ਮੈਂ ਤੈਨੂੰ ਦੱਸਤਾ, ਨਹੀਂ ਤਾਂ ਮੈਂ ਦੱਸਦੀ ਵੀ ਨਹੀਂ ਸੀ।
ਮੈਂ ਕਿਹਾ ਨਹੀਂ ਨਹੀਂ, ਮੈਂ ਨੀ ਦੱਸਦੀ, ਮੈਨੂੰ ਤਾਂ ਐਂ ਸੀ ਤੁਸੀਂ ਨਾਲ ਵਾਲੇ ਘਰਾਂ ਦੇ ਜਾ ਕੇ ਆਏ ਹੋ।
ਕਾਲੇ ਨੂੰ ਨਾ ਦੱਸੀ ਤੂੰ। ਚੱਲ ਕੋਈ ਨਾ, ਉੱਥੇ ਨਾ ਉਹ ਸੇਬ ਪਿਆ, ਮੈਂ ਤੈਨੂੰ ਕੱਟ ਕੇ ਲਿਆ ਕੇ ਦਿੰਨੀ ਆ।
ਹੂੰ। ਕੋਈ ਨਾ, ਮੈਂ ਕੱਟ ਲਿਆਨੀ ਆ।
ਤੂੰ ਬਹਿ ਜਾ, ਬਹਿ ਜਾ ਟਿਕ ਕੇ।
ਭੂਆ ਵੀ ਨਾ ਟਿਕਦੀ ਨੀ ਉਹਦੇ ਨਾਲ ਪੰਗੇ ਲੈਣੋਂ।